ਪਠਾਨਕੋਟ ਦੇ ਕਾਟ ਵਾਲਾ ਪੁਲ ਤੇ ਹੋਇਆ ਵੱਡਾ ਹਾਦਸਾ ਇੱਕ ਕਾਰ ਬੇਕਾਬੂ ਹੋ ਡਿੱਗੀ ਨਹਿਰ ਵਿੱਚ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ 6 ਲੋਕ ਮੌਜੂਦ ਸਨ ਅਤੇ ਜਿਨ੍ਹਾਂ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਕਾਟ ਵਾਲਾ ਪੁਲ ਵਿੱਚ ਡਿੱਗੀ ਇੱਕ ਕਾਰ ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ 6 ਲੋਕ ਮੌਜੂਦ ਸਨ ਉਨ੍ਹਾਂ ਵਿੱਚੋਂ 4 ਲੋਕ ਕਾਰ ਵਿੱਚੋਂ ਬਾਹਰ ਨਿਕਲ ਗਏ ਤੇ ਦੋ ਲੋਕਾਂ ਦੀ ਮੌਤ ਹੋ ਗਈ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਰਾਤ ਨੂੰ ਨਹਿਰ ਵਿੱਚ ਡਿੱਗੀ ਤੇ 4 ਲੋਕ ਬਾਹਰ ਨਿਕਲ ਗਏ ਹੋ ਅਤੇ ਦੋ ਲੋਕਾਂ ਦੀ ਮੌਤ ਹੋ ਗਈ ਆਉ ਜਾਣਦੇ ਹਾਂ ਕਿ ਹੈ ਪੂਰਾ ਮਾਮਲਾ ਮੇਰਾ ਨਾਮ ਜੀ ਦਿਪਕ ਕੁਮਾਰ ਹੈ ਤੇ ਮੈਂ ਜਿਹੜਾ ਗੁੜਾ ਰਜਤ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਜਦੋਂ ਬਦਲ ਨਹੀਂ ਸੀ ਭਰਾ ਬਣਿਆ ਮੇਰਾ ਤੇ ਮੈਨੂੰ ਕੋਈ ਕੋਲ ਆਈ ਤੇ 2 ਵਜੇ ਕੋਈ 12 ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਗੱਡੀ ਆਡੀ ਨਾ ਪਲਟ ਗਈ ਐ ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ ਚਿੰਚਾਰਜ ਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ ਤੇ ਮੈਂ ਹੋਇਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬੋਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਤਾਂ ਆਪਾਂ ਮੈਂ ਆਪਣੇ ਭਰਾ ਨੂੰ ਥਾ ਲਿਆ ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਗੇ ਨੇ ਕਹਿੰਦਾ ਚਲੋ ਚੱਲ ਪੰਨੇ ਜਿੱਲੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਅੰਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ ਕਹਿੰਦੇ ਆਪਾਂ ਕਹਿੰਦੇ ਮੁੰਡੇ ਕਿੱਥੇ ਆ ਕਹਿੰਦੇ ਦੂਸਰੀ ਗੋਠੀ ਸੁੱਤੀ ਆ ਸ਼ਹਿਰ ਵਾਲੀ ਹੈ ਨਾ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਹਿੰਦੇ ਆਹ ਵੀ ਕਿੱਥੇ ਗੱਡੀ ਕਹਿੰਦੇ ਸਾਨੂੰ ਗ ਤੇ ਜਾ ਗਿਆ ਆਪਾਂ ਦੋਨੇ ਭਰਾ ਮੇਰਾ ਵੱਡਾ ਬ੍ਰਦਰ ਸੁਰੇਜ ਮੈਂ ਤੇ ਸੁਰੇਜ ਗਏ ਆ ਕੋਈ ਸਵਾਗ 2 ਵਜੇ ਦੇ 2:30 ਦੇ ਕਰੀਬ ਗਏ ਆ ਆਪਾਂ ਥੱਲੇ ਜਾ ਕੇ ਆਪਾਂ ਨਾਲ ਉਹ ਜਿਹੜੇ ਮੋੜੇ ਹੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਜਿਹੜੀ ਬਾਰੀ ਬੁਰੀ ਖਿੱਚੀ ਆ ਚਾਰ ਮੋੜੇ ਪਹਿਲਾਂ ਹੀ ਆਲਰੇਡੀ ਨਿਕਲ ਚੁਕੇ ਸੀ ਹਨ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਨ ਨੂੰ ਕੋਈ 20-25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਸਟੇਰ ਹੋ ਗਿਆ ਸੀ ਤੇ ਦੂਸਰੇ ਨੂੰ ਗੱਡਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ ਵੀ 25 ਮਿੰਟ ਲੱਗ ਗਏ ਹਨ ਉੱਪਰ ਚੜਾਉਂਦੇ ਵੀ ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ ਤੇ ਉਸ ਤੋਂ ਬਾਅਦ ਆਪਾਂ ਚੋਹਾਨ ਹਸਪਤਲ ਲੱਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇਤਾ ਕਹਿੰਦੇ ਕੀ ਲੈ ਗਏ ਜਿਹੜਾ ਜਿਹੜਾ ਡੈਕ ਹੋਈ ਹੈ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬ੍ਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲਾ ਗਿਆ ਸੀ ਸਾਊਥ ਕੋਰੀਆ ਪਲੱਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋਏ ਆਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਸੀ। ਕਹਿੰਦੇ ਛੋਟੇ ਬ੍ਰਦਰ ਦਾ ਜਨਮ ਦਿਨ ਹੀ ਤੇ ਬਾਕੀ ਸਾਰੀ ਫੈਮਿਲੀ ਜਨਮ ਦਿਨ ਮਨਾ ਰਹੀ ਇੱਥੇ ਸ਼ਹਿਰ ਦੀ ਪ੍ਰਾਗੋਟਲ ਦੇ ਪਿੱਛੇ ਕੋਠੀ ਜਣਾ ਦੀ। ਫੈਮਿਲੀ ਵੀ ਉੱਥੇ ਹੀ ਇਹ ਘਰ ਜਾ ਰਹੀ ਵਾਪਸੀ ਦੂਸਰੀ ਕੋਠੀ ਏਰੀਆ ਦੀ ਪਟਾ ਸਾਹਿਬ ਜਿੰਦਵਾਲੇ ਲੱਗੇ ਕੋਠੀ ਆ। ਤੇ ਅਚਾਨਕ ਨੇਰੀ ਨੂੰ ਦੀਦੀ ਵਜਾ ਨਾਲ ਜਾਂ ਕੋਈ ਝਾਕਾ ਲੱਗਾ ਇੱਥੇ ਹੁਣ ਪਤਾ ਨਹੀਂ ਜੀ ਹਨਾ ਤੇ ਇਸ ਵਜਾ ਨਾਲ ਇਹ ਹਾਸਾ ਹੋ ਗਿਆ। ਇਹ ਆ ਕਾਲਗੜ੍ਹ ਗੁਰਦੁਆਰਾ ਨਾ ਜਿਹੜਾ ਉਹਦੇ ਲੱਗੇ ਜੀ ਬਿਲਕੁਲ ਜੀ। ਕਿ ਲਗਾ ਉਹਨੇ ਉਹਦੇ ਲੱਗੇ ਬਾਗ ਲਿਆ ਜਿਹੜਾ ਅਕਲੀਚੀ ਦਾ ਬਾਗ ਹੈ ਉਹ ਲਿਆਇਆ ਤੇ ਉਹਦਾ ਮੁੜਾ ਜਮਾਲਪੁਰ ਦਾ ਆ ਹਾਂਜੀ ਹਾਂਜੀ ਬਾਕੀ ਚਾਰੋ ਬਾਕੀ ਚਾਰੋ ਮੁੜੇ ਠੀਕ ਆ ਵੈਸੇ ਥੋੜੀ ਬਹੁਤੀ ਸਾੜ ਲੱਗੀ ਹੈ ਕਿਸੇ ਦੀ ਮੁੰਡਾ ਲੱਥ ਗਿਆ ਮਤਲਬ ਮੁੰਡਾ ਟੁੱਟ ਗਿਆ ਇੱਕ ਦੀ ਅੱਖ ਤੇ ਸਾੜ ਲੱਗ ਗਈ ਆ ਉਹ ਵੀ ਲੋਕਲੀ ਆ ਮੁੜੇ ਹਾਂਜੀ ਹਾਂਜੀ ਉਹ ਘਰ ਜਾਂਦੇ ਭਾਈ ਰਾਤੀ ਮੁੰਡੇ ਆਂਦੇ ਸ਼ਹਿਰੋਂ ਆਂਦੇ ਘਰ ਜਾਂਦੇ ਆਪਣੇ ਤੇ ਚਾਰ ਮੁੰਡੇ ਉਹ ਮਤਲਬ ਜੀ ਨਿਕਲ ਗਏ ਤੇ ਦੋ ਵਿੱਚੇ ਰਹਿ ਗਏ ਮੁੰਡੇ ਉਹ ਦੋਨੇ ਮਤਲਬ ਜੀ ਐਕਸਪਾਇਰ ਹੋ ਗਏ ਗੱਡੀ ਕਿੱਥੇ ਕਿੱਦਾਂ ਦੀ ਕੁਝ ਪਾਰਨ ਲੱਗ ਗਈ ਜਿੰਦਗੀ ਬਾਈ ਮੇਰੇ ਨਾਲ ਆਪਣੇ ਖਾਪਲੂ ਖਲਗਾ ਕਿ ਨੇ ਉਹ ਵਟੇਕ ਵਗੈਰਾ ਕੀਤਾ ਜਾਂ ਅੱਗੋਂ ਕੋਈ ਗੱਡੀ ਆ ਗਈ ਆ ਉਹਦੇ ਕਰਕੇ ਕਿਹੜੀ ਜੀ ਗੱਡੀ ਸੀ ਹਾਂਜੀ ਕਿਹੜੀ ਜਿਹੜਾ ਬਾਈ ਇਹ ਘਾਟ ਵਾਲਾ ਬੋਲ ਕੰਗਜਾ ਬਾਈ ਮੁੰਡਾ ਇੱਕ ਫਟਾ ਸਾਉਦਾ ਹੈ ਇੱਕ ਲਾਣੇ ਚੱਕਾ ਨਹੀਂ ਸਾਈਡ ਦਾ ਇਕਲੇ ਜਮਾਲਪੁਰ ਦਾ ਕਿਹੜਾ ਜਿਹੜਾ ਤੋਂ ਹਾਂਜੀ ਪਾਪੀ ਚਾਰ ਚਾਰ ਬਾਈ ਉਹ ਠੀਕ ਆ ਉਹਦੇ ਥੋੜੇ ਲੱਗੀਆਂ ਸਟਾਂ ਠੀਕ ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟੋਂ ਵਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਪਾਣੂ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਪੁੱਲ ਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ 2 ਬੱਚਿਆਂ ਦੀ ਡੈਥ ਹੋ ਗਈ ਹੈ ਤੇ 2 ਜਿਹੜੇ ਵਿੱਚ ਰਹਿ ਗਏ ਤੁਸੀਂ 4 ਨਿਕਲ ਗਏ ਬੜਾ ਦੁਖਦਾਈ ਹਾਦਸਾ ਆਇਆ ਜੀ ਰਾਤ ਨੂੰ 1:30 ਵਜੇ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਆਇਆ ਤੇ ਇਹਦਾ ਤੇਲੇ ਤੇ ਨਵੇਂ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ ਉਹ ਬੜਾ ਮਤਲਬ ਦੁਖਦਾਈ ਹਸਾ ਹੈ ਇਹ ਹਾਂਜੀ ਲੋਕਲੀ ਜੀ ਪਲਟਾ ਸਾਹਬ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਅੱਥੇ ਜਿਹੜੀ ਹੈ ਉਹ ਅੱਥੇ ਕੱਲੜ ਲਾਈਟਾਂ ਲਾਨੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾਡਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ ਮੇਰਾ 40 35 40 ਫੁੱਟ ਥੱਲੇ ਗਈ ਹੈ ਗੱਡੀ